ਹਾਏ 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 ਹਾਏ।
ਕੀ ਹੋ ਗਿਆ ਅੰਦਰ? ਆਹ ਕੀ ਗੱਲ? ਨਾ ਤੈਨੂੰ ਕਦੋਂ ਅਕਲ ਆਊਗੀ ਹੈ? ਘਰੇ ਨੌਕਰ ਰਾਣੀ ਰੱਖ ਲੈ ਜਿਹੜੀ ਤੇਰੇ ਮਗਰ ਮਗਰ ਫਿਰੇ। ਮੈਂ ਤੇਰੀ ਕੋਈ ਨੌਕਰ ਨਹੀਂ, ਘਰ ਦੀ ਨੂੰਹ ਆ। ਤੜਕੇ ਦੀ ਉੱਠ ਜਾਨੀ ਆ ਕੰਮ ਕਰਨ, ਤੇ ਤੁਹਾਡੇ ਤੋਂ ਆਹ ਕੰਮ ਨਹੀਂ ਚੱਜ ਨਾਲ ਹੋ ਸਕਦੇ। ਕਲੈਣੀ ਦੇ ਹੱਥ ਟੁੱਟੇ ਹੋਏ ਨੇ ਨਾ, ਇਹ ਕੰਮ ਵੀ ਮੈਂ ਕਰਾਂ ਇਹਨਾਂ ਦੇ, ਪਾਣੀ ਵੀ ਤੇਰੇ ਬੁੱਕਾ 'ਚ ਮੈਂ ਪਾਵਾਂ।
ਪੁੱਤ ਪੁੱਤ, ਮੈਂ ਨਾ ਪਾਣੀ ਦੀ ਘੁੱਟ ਪੀਂਦੀ ਪੀਂਦੀ ਨੇ, ਮੈਂ ਕਿਹਾ ਚੱਲ ਮੈਂ ਚਾਹ ਦੀ ਘੁੱਟ ਵੀ ਦੇਖ ਲਾਂ।
ਚਾਹ ਦੀ ਘੁੱਟ ਵੀ ਦੇਖ ਲਾਂ।
ਹੁਣ ਤੂੰ ਤਾਂ ਮੈਨੂੰ ਨਾ ਚਾਹ ਪੁੱਛਦੀ ਹੈ ਨਾ ਪਾਣੀ, ਮੈਂ ਕੀ ਕਰਾਂ?
ਮੈਂ ਤੈਨੂੰ ਸਾਰਾ ਕੁਝ ਪੁੱਛਦੀ ਆ, ਜੇ ਤੂੰ ਚੱਜ ਨਾ ਰਹੇ ਨਾ ਤੇ ਮੈਂ ਤੈਨੂੰ ਕੁਛ ਨਾ ਕਹਾਂ। ਰੋਜ਼ ਢੋਂਗ ਕਰਦੀ ਆ, ਤੂੰ ਰੋਜ਼ ਐਂ ਦੱਸਦੇ ਵੀ ਤੂੰ ਕਿਹੜੇ ਦਿਨ ਚੱਜ ਨਾਲ ਰਹਿੰਦੀ ਆ।
ਚੱਲ ਕੋਈ ਨਾ,
ਬਾਰਾਂ ਮਹੀਨੇ ਤੀਹ ਦਿਨ ਤੂੰ ਬਿਮਾਰ ਰਹਿੰਦੀ ਆ, ਤੈਨੂੰ ਐ ਪਤਾ ਗਾ?
ਚੱਲ ਕੋਈ ਨਾ ਪੁੱਤਾ, ਬੰਨੇ ਤੇਰੇ ਮੂਹਰੇ ਹੱਥ ਉਧਰ ਨੂੰ
ਪਤਾ ਨਹੀਂ, ਮੈਨੂੰ ਲੱਗਦਾ ਤੇਰਾ ਮੁੰਡਾ ਆ ਗਿਆ।
ਜਾ ਵਗ ਜਾ ਪੁੱਤ, ਬੋਲੂਗਾ।
ਵਗ ਜਾ ਕੀ, ਉਹਨੂੰ ਵੀ ਦੱਸਦੀ ਆ ਤੇਰੇ ਲੱਛਣ ਵੀ ਕਰਦੀ ਕੀ ਫਿਰਦੀ ਐ।
ਹਾੜੇ ਉਹਨੂੰ ਨਾ
ਆ ਗਈ, ਬਾਹਰ ਖੜਾ ਰੋਲਾ ਪਾਈ ਜਾਂਦਾ, ਉਹ ਵੀ ਬਾਹਰ ਆ ਨਿਕਲਿਆ ਹੁਣ ਮਾਰਿਆ।
ਹਾਏ ਹਾਏ ਹਾਏ, ਹੁਣ ਮੁੰਡੇ ਤੱਕ ਵੀ ਗੱਲਾਂ ਪਹੁੰਚਾਊਗੀ, ਮੈਂ ਤਾਂ ਲੁੱਕਾ ਰੱਖਦੀ ਹਾਂ। ਓਹ ਹਾਏ ਹਾਏ।
ਤੁਸੀਂ ਹੁਣ ਕਾਹਦਾ ਰੋਲਾ ਪਾਇਆਗਾ? ਉੱਥੇ ਹੀ ਆਵਾਜ਼ਾਂ ਦਈ ਜਾਂਦੇ ਹੋ, ਅੰਦਰ ਨਹੀਂ ਆ ਕੇ ਬੋਲ ਸਕਦੇ?
ਤੁਹਾਡੇ ਵਾਏ ਬਾਹਰ ਤੱਕ ਆਉਂਦੇ ਆ ਤੁਹਾਡੀ। ਕੀ ਤੁਸੀਂ ਕਲੇਸ਼ ਕਰਿਆ ਘਰੇ?
ਕੀ ਘਰੇ ਕਲੇਸ਼ ਕਰਿਆ? ਆਪਦੀ ਮਾਂ ਨੂੰ ਪੁੱਛ, ਆ ਗਈ ਰੋਂਦੀ ਹੋਈ। ਹੁਣ ਕਿੱਦਾਂ ਤੁਰ ਲਈ? ਹੁਣ ਪਤਾ ਜੋ ਲੱਗ ਗਿਆ ਨਾ ਮੁੰਡਾ ਆ ਗਿਆ, ਰਸੋਈ 'ਚ ਤਾਂ ਤੇਰੇ ਤੋਂ ਖੜਿਆ ਨਹੀਂ ਸੀ ਜਾਂਦਾ।
ਉਹ ਪੁੱਤ, ਇਹਨੂੰ ਮੈਂ ਚਾਹ ਦੀ ਘੁੱਟ ਨੂੰ ਕਹਿਤਾ।
ਪਖੰਡ ਦੇਖ ਕਰਦੀ ਐ। ਬੇ ਮੇਰੀ ਗੱਲ ਸੁਣ ਲੈ ਧਿਆਨ ਨਾਲ, ਮਾਂ ਨੂੰ ਮੈਂ ਚਾਹ ਕਹਿਆ ਸੀ ਜਾ ਕੇ ਪੀ ਲਾ, ਚੱਕ ਕੇ ਸਾਰੇ ਅੰਦਰ ਰੋੜ ਤੇ ਉੱਥੇ ਨਾਲੇ ਪਾਣੀ ਸਿੱਟਦੀ ਫਿਰਦੀ ਐ, ਪਾਣੀ ਤੱਕ ਨਹੀਂ ਤਾਂ ਪੀਤਾ ਜਾਂਦਾ ਅੰਦਰ।
ਜਦ ਮੇਰੀ ਗੱਲ ਸੁਣਾ, ਤੂੰ ਨਹੀਂ ਦੇ ਕਦੇ ਚਾਹ ਬਣਾ ਕੇ ਦੇ ਸਕਦੀ ਇਹਨੂੰ?
ਨਹੀਂ, ਮੇਰੀ ਗੱਲ ਸੁਣ, ਤੜਕੇ ਦੀ ਉੱਠ ਜਾਨੀ ਮੈਂ ਕੰਮ ਕਰਨ ਚਾਰ ਵਜੇ ਦੀ। ਉਹ ਤਾਂ ਕਹਿੰਦੇ ਨੇ ਮੱਝਾਂ ਵੀ ਦੇਖ, ਆ ਵੀ ਦੇਖ, ਫਲਾਣਾ ਕਰ, ਉਹ ਕਰ। ਉਹ ਤਾਂ ਕੋਈ ਨਹੀਂ ਕੰਮ ਕਰਦੀ, ਸਾਰਾ ਦਿਨ ਬਿਮਾਰ ਰਹਿੰਦੀ, ਕੰਮ ਨੂੰ ਦੇਖ ਕੇ ਤਾਂ ਇਹਨੂੰ ਬੁਖਾਰ ਚੜ ਜਾਂਦਾ।
ਮੈਂ ਤਾਂ ਤੰਗ ਆ ਤੁਹਾਡੇ ਦੋਨਾਂ ਤੋਂ, ਵਿਆਹ ਕਰਕੇ ਪਛਤਾ ਰਿਹਾ ਮੈਂ ਤੁਹਾਡੇ ਨਾਲ।
ਹਾਂ ਹਾਂ, ਤੂੰ ਤਾਂ ਵਿਆਹ ਕਰਾ ਕੇ ਫਸਾਉਣਾ, ਐ ਕਾਹਤੋਂ ਨਹੀਂ ਕਹਿੰਦਾ, ਐ ਕਾਹਤੋਂ ਨਹੀਂ ਕਹਿੰਦਾ ਮੈਂ ਮਾਂ ਤੋਂ ਤੰਗ ਆ?
ਤੰਗ ਆ ਮਾਂ ਤੋਂ, ਕਿਚ ਕਿਚ ਤੁਹਾਡੀ ਸਾਰਾ ਦਿਨ ਕਿਚ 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 ਕਿਚ।
ਖਿੱਚ ਖਿੱਚ ਵੇ ਮੈਂ ਤਾਂ ਆਪ ਕਹਿੰਦੀ ਆ, ਮੈਂ ਤਾਂ ਆਪ ਕਹਿੰਦੀ ਮੈਨੂੰ ਮੇਰੇ ਪੇਕੇ ਛੱਡਿਆ, ਮੈਂ ਤਾਂ ਬਾਹਲਾ ਖਿੱਚ ਖਿੱਚ ਤੋਂ ਤੰਗ ਹੋਈ ਪਈ ਆ, ਤੈਨੂੰ ਸੱਚੀ ਦੱਸਾਂ। ਇੱਕ
ਜੋ ਬਿਮਾਰ ਸੀਗੀ ਤਾਂ ਤੂੰ ਚਾਹ ਬਣਾ ਕੇ ਦੇ ਨਹੀਂ ਸਕਦੀ?
ਜੇ ਉਹ ਬਿਮਾਰ ਸੀ, ਤੂੰ ਬਾਹਰ ਕੀ ਅੰਡੇ ਦੇਣਾ ਫਿਰਦਾ? ਘਰੇ ਆ ਕੇ ਆਪਦੀ ਮਾਂ ਨੂੰ ਚਾਹ ਫੜਾ।
ਮੈਨੂੰ ਤਾਂ ਸੌ ਕੰਮ ਹੈ, ਮੈਂ ਤਾਂ ਬਾਹਰ ਅੰਦਰ ਜਾਣਾ ਮੈਂ ਤਾਂ।
ਸੌ ਕੰਮ ਆ, ਤੈਨੂੰ ਜਾਣਦੀ ਆ ਮੈਂ। ਹਾਂ, ਜਾਣਦੀ ਆ ਮੈਂ।
ਵੇ ਪੁੱਤ, ਤੂੰ ਕਾਹਨੂੰ ਇਹਦੇ ਮੂੰਹ ਲੱਗਦਾ ਹੈ? ਜਾਂ ਤੂੰ ਪੁੱਤ ਪਾਣੀ ਧਾਣੀ ਪੀ ਲੈ, ਕੋਈ ਚਾਹ ਪਾਣੀ ਕਰ ਦਾਂਗੀ ਤੈਨੂੰ।
ਹਾਂ, ਭਰ ਦੇ ਕੰਨ ਇਹਦੇ ਚੰਗੀ ਤਰ੍ਹਾਂ।
ਚੱਲ ਬੇਬੇ, ਤੂੰ ਰੈਸਟ ਕਰ ਆ ਜਾ। ਇਹ ਤਾਂ ਹੈ ਹੀ ਕਲੇਸ਼ ਨਾ ਤਾਂ।
ਕੰਨ ਕੀ ਭਰਦੀ ਹੈਗੀ?
ਹਾਂ, ਇਹੀ ਕੰਮ ਰਹਿ ਗਿਆ ਤੈਨੂੰ, ਭਰ ਦੇ ਦੇ ਕੰਨ, ਹੋਰ ਕੋਈ ਕੰਮ ਨਾ ਤੂੰ ਚੱਜ ਦਾ ਕਰੀ।
ਤੂੰ ਤਾਂ ਇੱਕ ਗੱਲ ਕਰ ਮੇਰੇ ਮਾਰਦੀ ਨੀ।
ਕੰਮ ਨੂੰ ਤੈਨੂੰ ਮੌਤ ਪੈਂਦੀ ਐ, ਕੰਨ ਭਰਨ ਨੂੰ ਉਸੇ ਵੇਲੇ ਵਗ ਜਾਨੀ ਆ ਉਹਦੇ ਕੋਲ।